ਇਹ ਆ ਇੱਕ ਨਰਕ ਜਿਹਨੂੰ ਆਪਾਂ ਕੋਈ ਨਹੀਂ ਚਾਹੁੰਦਾ ਵੀ ਸਾਡੇ ਘਰ 'ਚ ਵੀ ਇਹ ਨਰਕ ਪੈਦਾ ਹੋਵੇ, ਇਦਾਂ ਦੇ ਬੱਚੇ ਪੈਦਾ ਹੋਣ ਜਿਹੜੇ ਆਹ ਹਾਲਾਤ ਦੇ ਵਿੱਚ ਹੋਣ। ਤੁਸੀਂ ਦੇਖੋ ਸੰਗਲਾਂ ਨਾਲ ਬੰਨੇ ਹੋਏ ਘਰ ਦੇ ਵਿੱਚ ਜਵਾਨ ਦੋ ਪੁੱਤ।
ਦੋਨਾਂ ਨੂੰ ਸੰਗਲ ਨਾਲ ਬੰਨ੍ਹ ਕੇ ਰੱਖਦਾ ਸੀ ਬਾਪ ਵਿਚਾਰਾ, ਕੁੱਟਦੇ ਮਾਰਦੇ ਸੀ, ਸੰਗਲ ਭੰਨ ਲੈਂਦੇ ਸੀ, ਬਹੁਤ ਨੁਕਸਾਨ ਕਰਦੇ ਸੀ। ਵਧੀਆ ਘਰ-ਬਾਰ ਚੱਲਦਾ ਸੀ, ਗੱਡੀਆਂ ਨੋਵਾ ਗੱਡੀਆਂ ਸੀ, ਘਰ ਦੇ ਵਿੱਚ ਸਭ ਕੁਝ ਸੀ, ਵਿਕ ਗਿਆ। ਬਾਪ ਵੀ ਤੁਰ ਗਿਆ ਦੁਨੀਆ ਤੋਂ, ਲੱਖਾਂ ਰੁਪਈਆ ਇਲਾਜ ਤੇ ਖਰਚਿਆ ਪਰ ਨਹੀਂ ਬਚਾ ਸਕੇ। ਮਾਂ ਵੀ ਮੰਜੇ ਤੇ ਪਈ ਸੀ, ਉਹਨੂੰ ਲੀਵਰ ਦੀ ਪ੍ਰੋਬਲਮ ਸੀ, ਉਹਦੇ ਪੇਟ 'ਚ ਪਾਣੀ ਭਰਦਾ ਸੀ। ਮਾਂ ਪਿਓ ਦੋਨੇ ਇਸ ਦੁਨੀਆ ਤੋਂ ਚਲੇ ਗਏ ਨੇ। ਬਾਹਾਂ ਇਹਨਾਂ ਦੀਆਂ ਗਲੀਆਂ ਪਈਆਂ ਜ਼ਖਮਾਂ ਦੇ ਨਾਲ, ਕਿਉਂਕਿ ਸੰਗਲ ਬੰਨੇ ਕਰਕੇ ਇੰਨੇ ਟਾਇਟ ਜਦੋਂ ਖੋਹਣ ਦੀ ਕੋਸ਼ਿਸ਼ ਕਰਦੇ ਸੀ ਉਹਦੇ ਨਾਲ ਜ਼ਖਮ ਹੋ ਗਏ ਸਾਰੀਆਂ ਬਾਹਾਂ ਤੇ ਇਹਨਾਂ ਦੇ। ਤੇ ਉਵੇਂ ਹੀ ਘਰੇ ਅੰਦਰ ਟਾਇਲਟ ਕਰੀ ਜਾਂਦੇ, ਉੱਥੇ ਹੀ ਕਮਰੇ ਦੇ ਵਿੱਚ ਗੰਦ ਹੀ ਗੰਦ ਭਰਿਆ ਹੋਇਆ। ਤੇ ਫਿਰ ਜਿਹੜਾ ਇਹਨਾਂ ਦਾ ਭਰਾ ਸੀਗਾ ਮੰਗੂ, ਉਹ ਇੱਥੋਂ ਭੱਜ ਗਿਆ ਰਾਤ ਨੂੰ, ਪਤਾ ਨਹੀਂ ਕਿਸੇ ਦੇ ਘਰੇ ਪੱਠੇ ਪਾਉਂਦਾ ਜਾਂ ਗੋਹਾ ਚੱਕਦਾ ਹੋਊ ਵਿਚਾਰਾ। ਤੇ ਹੁਣ ਅੱਜ ਸੋਨੂੰ ਦੀ ਭੈਣਾਂ ਮਿਲਣ ਆਈਆਂ ਸੀਗੀਆਂ, ਜੀਜਾ ਜੀ ਆਏ ਨੇ, ਮਾਸੀਆਂ ਆਈਆਂ ਵਾ। ਅੱਜ ਇਹ ਸੇਵਾ ਕਰਾਉਂਦਾ ਸਾਡੇ ਨਾਲ 2 ਸਾਲ ਹੋ ਗਏ, ਬਿਲਕੁਲ ਠੀਕ ਆ ਵੀਰਾ।
ਬਾਈ ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਆਹ ਪਿੰਡ ਮਸਿੰਗਣ ਤੋਂ ਆ ਬਾਈ ਦੋ ਮੁੰਡੇ, ਇਹਨਾਂ ਦੀ ਬਹੁਤ ਹਾਲਤ ਨਾਜ਼ੁਕ ਆ, ਠੀਕ ਹੈ ਵੀਰ। ਅਤੇ ਇਹਨਾਂ ਦੇ ਡੈਡੀ ਦੀ ਡੈਥ 2 ਦਿਨ ਪਹਿਲਾਂ ਹੋ ਚੁੱਕੀ ਹੈ ਬਾਈ, ਠੀਕ ਹੈ।
ਲੈ ਉਰੇ ਨੂੰ ਦਿਖਾ ਮਾੜਾ ਜਿਹਾ, ਹੱਥ ਦਿਖਾ ਇਹਨੂੰ।
ਆਹ ਦੇਖੋ ਬਾਈ,
ਅੱਗੇ ਲਿਆ ਮਾੜਾ ਜਿਹਾ ਮੂੰਹ
ਦੇਖ ਰਹੇ ਹੋ ਬਾਈ ਤੁਸੀਂ ਕੀ ਹਾਲਤ ਆ ਬਾਈ ਦੋ ਮੁੰਡਿਆਂ ਦੀ।
ਦੋਨਾਂ ਨੂੰ ਸੌਂਕਣਾ ਲੱਗ ਰਹੀਆਂ।
ਦੋਵੇਂ ਬਾਈਆਂ ਨੂੰ ਸੰਗਲਾਂ ਲਾ ਕੇ ਬੰਨ੍ਹਣਾ ਪੈਂਦਾ।
ਆ ਗਿਆ ਬਈ, ਅੱਜ ਤਾਂ ਸਾਰਾ ਟੱਬਰ ਹੀ ਇਕੱਠਾ ਹੋਇਆ ਫਿਰਦਾ ਸੋਨੂੰ ਦਾ। ਉਹ ਮੰਗੂ ਲੱਭ ਗਿਆ ਕਿ ਨਹੀਂ ਜੀ?
ਨਾ ਵੀਰੇ, ਮਿਲਿਆ ਨਹੀਂ ਹੈਗਾ ਮੰਗੂ।
ਲੱਭਿਆ ਨਹੀਂ?
ਨਾ ਜੀ।
ਕਿੱਧਰ ਚਲਾ ਗਿਆ?
ਕੀ ਪਤਾ ਜੀ ਕਿੱਥੇ ਵੜਿਆ ਹੋਇਆ।
ਕਮਾਲ ਹੀ ਹੋ ਗਈ ਯਾਰ, ਇੰਨਾ ਟਾਈਮ ਤਾਂ ਨਹੀਂ ਲੱਗਣਾ ਚਾਹੀਦਾ ਸੀ। ਕਿਸੇ ਦੇ ਗਲਤ ਬੰਦੇ ਦੇ ਹੱਥ ਚੜ ਗਿਆ ਕਿਸੇ ਦੇ, ਹਨਾ?
ਕਿਤੇ ਗਲਤ ਆਈ ਉਹ ਕਿਤੇ ਨਾ, ਜਿਵੇਂ ਮੱਝਾਂ ਮੁੱਝਾਂ ਚਾਰਨ ਵਾਲੇ ਇਹਨਾਂ ਦੇ ਦਿੱਖ ਚੜ ਗਈ।
ਹਾਂਜੀ, ਅੰਦਰ ਰਹਿਣੇ ਵਾਲਾ ਰੱਖਦੀ ਆ, ਬਾਹਰ ਨੀ ਨਾ ਕਿੱਦਾਂ ਰਹੇ।
ਬਹੁਤ ਸੇਵਾ ਕਰਦਾ ਜੀ ਮੁੰਡਾ, ਬਹੁਤ ਜ਼ਿਆਦਾ।
ਸ਼ੁਕਰ ਹੈ waheguru ਦਾ ਕਿਰਪਾ ਜੀ ਉਹਦੀ।
ਵੀਰੇ ਥਾਨੇ ਬਹੁਤ ਸੇਵਾ ਕਰੀ ਹੈ ਇਹਨਾਂ ਕੀ।
ਮਹਾਰਾਜ ਕਰਾਉਂਦੇ ਸੱਚੇ ਪਾਤਸ਼ਾਹ ਜੀ, ਕਰਾਉਣ ਵਾਲੇ ਤਾਂ ਉਹੀ ਆ।
ਹਾਂ, ਸਾਰੀ ਥਾਨੇ ਸਾਰਾ ਸਾਂ ਸਾਰੀ ਉਮਰ।
waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ ਜੀ। ਇਹ ਸੋਨੂ ਆ ਜੀ, ਇੱਕ ਸੋਨੂ ਸੀ ਤੇ ਇੱਕ ਮੰਗੂ ਸੀ। ਦੋਨੋਂ ਭਰਾਵਾਂ ਨੂੰ ਅਸੀਂ ਸੁਪਨਿਆਂ ਦੇ ਘਰ ਲੈ ਕੇ ਆਏ ਸੀ ਮਸਿੰਗਣ ਪਿੰਡ ਤੋਂ। ਮਸਿੰਗਣ ਪਿੰਡ ਜ਼ਿਲ੍ਹਾ ਪਟਿਆਲਾ ਪੈਂਦਾ ਸੀ ਤੁਹਾਨੂੰ?
ਹਾਂਜੀ, ਪਟਿਆਲਾ।
ਜ਼ਿਲ੍ਹਾ ਪਟਿਆਲਾ ਪੈਂਦਾ ਸੀ ਜੀ। ਦੋਨੇ ਭਰਾ ਘਰੇ ਸੰਗਲਾਂ ਨਾਲ ਬੰਨੇ ਹੋਏ ਸੀ, ਤੁਸੀਂ ਤਸਵੀਰਾਂ ਦੇਖੋ।
ਬਾਪ ਦੀ ਡੈਥ ਹੋ ਗਈ ਸੀ, ਗੁਰਦੇ ਖਰਾਬ ਸੀ, ਵਧੀਆ ਘਰ-ਬਾਰ ਚੱਲਦਾ ਸੀ, ਗੱਡੀਆਂ ਸੀ ਆਪਦੀਆਂ, ਸਾਰਾ ਕੁਝ ਸੀ। ਬਸ ਬਾਪ ਦੀ ਮੌਤ ਹੋ ਗਈ। ਉਦੋਂ ਪਹਿਲਾਂ ਇਹ ਅਪਸੈਟ ਹੋ ਗਏ ਸੀ ਦੋਨੋਂ, ਮੈਂਟਲੀ ਅਪਸੈਟ। ਰੰਗ ਦਾ ਕੰਮ ਕਰਦੇ ਸੀ ਵਧੀਆ। ਦੋਨਾਂ ਨੂੰ ਸੰਗਲ ਨਾਲ ਬੰਨ੍ਹ ਕੇ ਰੱਖਦਾ ਸੀ ਬਾਪ ਵਿਚਾਰਾ, ਕੁੱਟਦੇ ਮਾਰਦੇ ਸੀ, ਸੰਗਲ ਭੰਨ ਲੈਂਦੇ ਸੀ, ਬਹੁਤ ਨੁਕਸਾਨ ਕਰਦੇ ਸੀ। ਮਾਂ ਵੀ ਮੰਜੇ ਤੇ ਪਈ ਸੀ, ਉਹਨੂੰ ਲੀਵਰ ਦੀ ਪ੍ਰੋਬਲਮ ਸੀ, ਉਹਦੇ ਪੇਟ 'ਚ ਪਾਣੀ ਭਰਦਾ ਸੀ। ਬਾਪ ਦੇ ਗੁਰਦੇ ਖਰਾਬ ਸੀ। ਧੀਆਂ ਵਿਆਹਤੀਆਂ ਸੀ ਦੋ, ਪੁੱਤ ਦੋਨੇ ਸੰਗਲ ਨਾਲ ਬੰਨੇ ਹੋਏ ਸੀ। ਗੱਡੀਆਂ ਨੋਵਾ ਗੱਡੀਆਂ ਸੀ, ਘਰ ਦੇ ਵਿੱਚ ਸਭ ਕੁਝ ਸੀ, ਵਿਕ ਗਿਆ। ਬਾਪ ਵੀ ਤੁਰ ਗਿਆ ਦੁਨੀਆ ਤੋਂ, ਲੱਖਾਂ ਰੁਪਈਆ ਇਲਾਜ ਤੇ ਖਰਚਿਆ ਪਰ ਨਹੀਂ ਬਚਾ ਸਕੇ। ਉਸ ਤੋਂ ਬਾਅਦ ਬਾਪ ਦੀ ਮੌਤ ਤੋਂ ਬਾਅਦ ਮਾਂ ਵੀ ਮੰਜੇ ਤੇ ਪੈ ਗਈ, ਉਹਦੇ ਪੇਟ 'ਚ ਐਡਾ ਪਾਣੀ ਭਰ ਗਿਆ। ਧੀਆਂ ਵਿਚਾਰੀਆਂ ਪੂਰੀਆਂ ਸੂਰੀਆਂ ਹੀ ਕਾਂ, ਘਰ ਵਾਲੇ ਵੀ ਮਜ਼ਦੂਰ ਆ, ਜਿੰਨਾ ਕਮਾਉਂਦੇ ਸੀ ਓਨਾ ਕੁ ਖਾਂਦੇ ਸੀ। ਫਿਰ ਸਾਨੂੰ ਵੀਡੀਓ ਬਣਾ ਕੇ ਭੇਜੀ ਗਈ। ਇਹਨਾਂ ਦੋਨਾਂ ਵੀਰਾਂ ਦੀ ਹਾਲਤ ਦੇਖੀ, ਬਾਹਾਂ ਇਹਨਾਂ ਦੀਆਂ ਗਲੀਆਂ ਪਈਆਂ ਜ਼ਖਮਾਂ ਦੇ ਨਾਲ, ਕਿਉਂਕਿ ਸੰਗਲ ਬੰਨੇ ਕਰਕੇ ਇੰਨੇ ਟਾਇਟ ਜਦੋਂ ਖੋਹਣ ਦੀ ਕੋਸ਼ਿਸ਼ ਕਰਦੇ ਸੀ ਉਹਦੇ ਨਾਲ ਜ਼ਖਮ ਹੋ ਗਏ ਸਾਰੀਆਂ ਬਾਹਾਂ ਤੇ ਇਹਨਾਂ ਦੇ। ਤੇ ਉਵੇਂ ਹੀ ਘਰੇ ਅੰਦਰ ਟਾਇਲਟ ਕਰੀ ਜਾਂਦੇ, ਉੱਥੇ ਹੀ ਕਮਰੇ ਦੇ ਵਿੱਚ ਗੰਦ ਹੀ ਗੰਦ ਭਰਿਆ ਹੋਇਆ। ਬੜੀ ਮਹਾਰਾਜ ਦੀ ਕਿਰਪਾ ਹੋਈ ਸੱਚੇ ਪਾਤਸ਼ਾਹ ਦੀ, ਉੱਥੋਂ ਅਸੀਂ ਤਿੰਨਾਂ ਜਣਿਆਂ ਨੂੰ ਲੈ ਕੇ ਆਏ, ਇਹਦੀ ਮੰਮੀ ਨੂੰ ਵੀ ਇਹਨਾਂ ਦੀ ਨੂੰ ਤੇ ਇਹ ਦੋਨੇ ਭਰਾਵਾਂ ਨੂੰ। ਤੇ ਮੰਮੀ ਇਹਨਾਂ ਦੀ ਇੱਥੇ ਆ ਕੇ ਸਾਡੇ ਕੋਲੇ ਕਾਫੀ ਠੀਕ ਵੀ ਹੋ ਗਏ ਸੀਗੇ, ਲੀਵਰ ਦੀ ਪ੍ਰੋਬਲਮ ਸੀ ਪਰ ਬਚ ਨਹੀਂ ਸਕੇ, ਇਸ ਦੁਨੀਆ ਤੋਂ ਕੂਚ ਕਰ ਗਏ ਕੁਝ ਸਮੇਂ ਬਾਅਦ। ਤੇ ਫਿਰ ਜਿਹੜਾ ਇਹਨਾਂ ਦਾ ਭਰਾ ਸੀਗਾ ਮੰਗੂ, ਉਹ ਇੱਥੋਂ ਭੱਜ ਗਿਆ ਰਾਤ ਨੂੰ। ਉਹਦੀ ਆਦਤ ਸੀ ਅੱਗੇ ਵੀ ਇਹ ਘਰੋਂ ਵੀ ਭੱਜ ਜਾਂਦੇ ਸੀਗੇ, ਬੰਨ੍ਹ ਕੇ ਰੱਖੇ ਹੋਏ ਸੀ। ਉਹ ਪਤਾ ਹੀ ਨਹੀਂ ਰੱਬ ਦੀ ਮਰਜ਼ੀ ਆ ਕਿੱਥੇ ਚਲਿਆ ਗਿਆ ਸੀ। ਉਹਦੀਆਂ ਫੋਟੋਆਂ ਵੀ ਸ਼ੇਅਰ ਕੀਤੀਆਂ ਵੀਡੀਓ 'ਚ, ਤੁਸੀਂ ਦੇਖੋ। ਪਤਾ ਨਹੀਂ ਕਿਸੇ ਦੇ ਘਰੇ ਪੱਠੇ ਪਾਉਂਦਾ ਜਾਂ ਗੋਹਾ ਚੱਕਦਾ ਹੋਊ ਵਿਚਾਰਾ, ਕਿਸੇ ਨੇ ਜਾਂ ਤਾਂ ਆਪਦੇ ਘਰੇ ਅੰਦਰ ਰੱਖ ਲਿਆ ਉਹਨੂੰ ਗੁਲਾਮ ਬਣਾ ਕੇ, ਨਹੀਂ ਤਾਂ ਬੰਦਾ ਕਿੱਥੇ ਸਿਤਮ ਹੋ ਜਾਊਗਾ, ਹੋਰ ਕਿੱਥੇ ਜਾਣਾ ਸੀ ਉਹਨੇ, ਕਿਤੇ ਤਾਂ ਲੱਭਦਾ। ਅਸੀਂ ਕਿੰਨੀ ਵਾਰ ਅਸੀਂ ਵੀ ਪੋਸਟ ਸ਼ੇਅਰ ਕੀਤੀ ਆ, ਅੱਜ ਤੱਕ ਪਤਾ ਹੀ ਨਹੀਂ ਲੱਗਿਆ ਕਿੱਥੇ ਚਲਿਆ ਗਿਆ ਮੰਗੂ। ਪਰ ਸੋਨੂੰ ਬਿਲਕੁਲ ਠੀਕ ਆ, ਤੰਦਰੁਸਤ ਆ, ਸਾਡੇ ਕੋਲੇ ਸੇਵਾ ਕਰਾਉਂਦਾ, ਸਾਡਾ ਵਲੰਟੀਅਰ ਆ, ਸਾਡਾ ਟੀਮ ਦਾ ਮੈਂਬਰ ਆ ਵੀਰ, ਦਿਨ ਰਾਤ ਸਾਡੇ ਨਾਲ ਡਿਊਟੀਆਂ ਨਿਭਾਉਂਦਾ। ਹੁਣ ਪਿੱਛੇ ਘਰ ਖਾਲੀ ਹੋ ਚੁੱਕਿਆ, ਉੱਜੜ ਚੁੱਕਿਆ, ਬਸ ਉੱਥੇ ਘਰ ਜ਼ਰੂਰ ਖੜਾ ਵਾ ਇੱਕ ਕਮਰੇ, ਪਰ ਉੱਥੇ ਰਹਿਣ ਵਾਲੇ ਕੋਈ ਹਾਲਾਤ ਨਹੀਂ ਬਣੇ ਰਹਿ ਗਏ। ਤੇ ਹੁਣ ਅੱਜ ਸੋਨੂੰ ਦੀ ਭੈਣਾਂ ਮਿਲਣ ਆਈਆਂ ਸੀਗੀਆਂ, ਰਿਸ਼ਤੇਦਾਰ ਹੋਰ ਕੌਣ ਕੌਣ ਆ ਜੀ? ਮਾਸੀ ਆ। ਤੇ ਅਸੀਂ ਇਹਨਾਂ ਨੂੰ ਬੇਨਤੀ ਕਰੀ ਆ ਵੀ ਹੁਣ ਸੋਨੂੰ ਦਾ ਘਰ ਵਸਾਈਏ ਆਪਾਂ ਅੱਗੇ, ਹੁਣ ਇਹ ਠੀਕ ਆ ਜਮਾ, ਤੁਸੀਂ ਕੋਈ ਹੱਲ ਕਰੋ, ਹੀਲਾ ਵਸੀਲਾ ਕਰੋ, ਕੋਈ ਰਿਸ਼ਤਾ ਕਰਾਓ, ਇਹਦਾ ਵਿਆਹ ਹੋਵੇ, ਵਿਆਹ ਤੋਂ ਬਾਅਦ ਇਹ ਆਪਦੇ ਘਰ ਨੂੰ ਉੱਥੇ ਦੁਬਾਰਾ ਉੱਥੇ ਦੀਵਾ ਜਗਦਾ ਹੋਵੇ, ਉਸ ਘਰ ਨੂੰ ਦੁਬਾਰਾ ਫੇਰ ਖੁਸ਼ੀਆਂ ਮਾਣਨ ਦਾ ਮੌਕਾ ਮਿਲੇ। ਜਦੋਂ ਸੋਨੂੰ ਤੇ ਮੰਗੂ ਦਾ ਜਨਮ ਹੋਇਆ ਸੀ, ਘਰ ਦੇ ਵਿੱਚ ਬੜੀਆਂ ਮਾਂ ਪਿਓ ਨੇ ਖੁਸ਼ੀਆਂ ਮਨਾਈਆਂ ਹੋਣੀਆਂ, ਲੋਹੜੀਆਂ ਮਨਾਈਆਂ ਹੋਣੀਆਂ। ਫਿਰ ਧੀਆਂ ਦੇ ਵਿਆਹ ਹੋਇਆ ਦੋਨਾਂ ਦੇ ਉਦੋਂ ਵੀ, ਪਰ ਅੱਜ ਉਸ ਘਰ ਦੇ ਵਿੱਚ ਕੀ ਹਾਲਾਤ ਬਣੇ ਹੋਏ ਆ, ਜਿੱਥੋਂ ਦੇ ਦੋ ਪੁੱਤ ਸੀ, ਇੱਕ ਲੱਭਦਾ ਹੀ ਨਹੀਂ ਕਿੱਥੇ ਚਲਿਆ ਗਿਆ, ਇੱਕ ਇੱਥੇ ਸਾਡੇ ਕੋਲੇ ਰਹਿ ਰਿਹਾ ਵੀਰ, ਮਾਂ ਪਿਓ ਦੋਨੇ ਇਸ ਦੁਨੀਆ ਤੋਂ ਚਲੇ ਗਏ ਨੇ। ਤੇ ਇਦਾਂ ਦੀਆਂ ਕਈ ਵਾਰੀ ਪਤਾ ਨਹੀਂ ਰੱਬ ਦੇ ਘਰ ਦੀਆਂ ਭਾਈ ਹੱਸਦੇ ਵਸਦੇ ਘਰਾਂ 'ਚ ਕਦੋਂ ਨਿਗਾਹ ਟੇਢੀ ਹੋਣੀ ਆ। ਕਈ ਵਾਰੀ ਦਿੰਦਾ ਵੀ ਉਹ ਛੱਪਰ ਫਾੜ ਕੇ ਆ ਤੇ ਖੋਹੰਦਾ ਵੀ ਉਹ ਸਾਤੋਂ ਫਿਰ ਥੱਪੜ ਮਾਰ ਕੇ, ਸਾਨੂੰ ਪਤਾ ਨਹੀਂ ਲੱਗਦਾ ਕਿੱਧਰੋਂ ਕਿੱਧਰ ਨੂੰ ਚਲੇ ਜਾਂਦਾ ਸਭ ਕੁਝ। ਇਸ ਘਰ 'ਚ ਵੀ ਸਾਰੇ ਰੰਗ ਵਸਦੇ ਸੀ, ਪਰ ਐਸਾ ਭਾਣਾ ਵਰਤਿਆ। ਪਰ ਅੱਜ ਫਿਰ ਵੀ waheguru ਦੀ ਕਿਰਪਾ ਹੋਈ ਹੈ, ਤੁਹਾਡੀਆਂ ਦੁਆਵਾਂ, ਅਰਦਾਸਾਂ ਨੇ, ਅਸੀਸਾਂ ਨੇ ਇਹ ਪਰਿਵਾਰ ਦਾ ਇੱਕ ਚਿਰਾਗ ਦੁਬਾਰਾ ਫੇਰ ਜਗਦਾ ਕਰਤਾ। ਅੱਜ ਫੇਰ ਸੋਨੂੰ ਨੂੰ ਇਸ ਕਾਬਲ ਕਰਤਾ ਤੁਸੀਂ ਵੀ ਇਹ ਸੰਗਲਾਂ ਨਾਲ ਘਰੇ ਬੰਨ੍ਹ ਕੇ ਰੱਖਣਾ ਪੈਂਦਾ ਸੀ, ਸੰਗਲ ਜਿੰਦੇ ਤੋੜ ਦਿੰਦੇ ਸੀ, ਆਪਦੀ ਮਾਂ ਨੂੰ ਪਿਓ ਨੂੰ ਵੀ ਮਾਰਦੇ ਕੁੱਟਦੇ ਸੀ, ਲੋਕਾਂ ਦੇ ਇੱਟਾਂ ਰੋੜੇ ਮਾਰਦੇ ਸੀ। ਅੱਜ ਇਹ ਸੇਵਾ ਕਰਾਉਂਦਾ ਸਾਡੇ ਨਾਲ 2 ਸਾਲ ਹੋ ਗਏ, ਬਿਲਕੁਲ ਠੀਕ ਆ ਵੀਰਾ। ਅੱਜ ਇਹਦੇ ਜੀਜਾ ਜੀ ਆਏ ਨੇ, ਮਾਸੀਆਂ ਆਈਆਂ, ਮੈਂ ਭੈਣਾਂ ਆਈਆਂ, ਤੇ ਅਸੀਂ ਤਾਂ ਤੁਹਾਨੂੰ ਬੇਨਤੀ ਕਰਦੇ ਹਾਂ ਭਾਈ ਇਹਦਾ ਕੋਈ ਘਰ ਵਸਾਉਣ ਦੀ ਕਰੋ ਕੋਸ਼ਿਸ਼। ਭੈਣੋ, ਤੁਸੀਂ ਦੋਨੇ ਭੈਣਾਂ ਹਨਾ, ਦੇਖੋ ਕੋਈ ਕੁੜੀ ਲੱਭੋ ਕੋਈ ਪਰਿਵਾਰ ਚੋਂ ਕੋਈ ਇਸ ਤਰ੍ਹਾਂ ਦਾ ਵੀ ਇਹਦਾ ਵਿਆਹ ਕਰੀਏ ਆਪਾਂ, ਇਹਨੂੰ ਬਰਾਬਰ ਦਾ ਕਰੀਏ।
ਹਾਂਜੀ ਹਾਂਜੀ।
ਹੁਣ ਇਹ ਠੀਕ ਆ ਜਮਾ, ਇਹਨੂੰ ਕੋਈ ਕੰਮ ਤੇ ਲਾਵਾਂਗੇ ਆਪਾਂ, ਇਹ ਕੰਮ ਕਰ ਸਕਦਾ, ਸਾਡੇ ਕੋਲ ਇੱਥੇ ਪੂਰਾ ਕੰਮ ਕਰਦਾ ਹੈ, ਕੋਈ ਦਿੱਕਤ ਨਹੀਂ, ਕਦੇ ਲੜਦਾ ਨਹੀਂ, ਕਦੇ ਗੁੱਸਾ ਨਹੀਂ ਕਰਦਾ, ਕੋਈ ਪ੍ਰੋਬਲਮ ਨਹੀਂ ਸਾਨੂੰ। ਤੁਹਾਡੇ ਨਾਲ ਵੀ ਜਾਣ ਤੋਂ ਜੱਕਦਾ ਇਹ ਥੋੜਾ ਜਿਹਾ, ਮੈਂ ਤੁਹਾਨੂੰ ਕਲੀਅਰ ਗੱਲ ਦੱਸ ਦਿੰਦਾ, ਡਰਦਾ ਤੁਹਾਤੋਂ ਵੀ ਖਨੀ ਮੈਨੂੰ ਫੇਰ ਨਾ ਉਹ ਕਰ ਲੈਣ,
ਹਾਂਜੀ ਹਾਂਜੀ। ਹਾਂਜੀ।
ਤੋਂ ਡਰਦਾ ਜੀ ਸਮੇਂ ਤੋਂ ਜੀ।
ਉਹ ਡਰਦਾ ਉਹ। ਹਾਂ, ਮੈਨੂੰ ਅੱਗੇ ਪਿਛਲੀ ਵਾਰੀ ਵੀ ਇਹਨੇ ਦੱਸਿਆ, ਕਹਿੰਦਾ ਮੈਂ ਇਹਨਾਂ ਨਾਲ ਨਹੀਂ ਜਾਣਾ। ਇਸ ਕਰਕੇ ਉਹ ਡਰ ਕੱਢਣ ਲਈ ਤੁਸੀਂ ਇਹਦੇ ਦਿਮਾਗ ਦੇ ਵਿੱਚੋਂ ਤੁਸੀਂ ਕੁਝ ਉਪਰਾਲਾ ਕਰੋ ਤਾਂ ਜੋ ਇਹਦਾ ਦਿਮਾਗ ਚੋਂ ਡਰ ਨਿਕਲੇ, ਇਹਦਾ ਵਿਆਹ ਕਰਨ ਬਾਰੇ ਸੋਚੋ। ਹੁਣ ਇਹ ਠੀਕ ਹੈ ਜਮਾ, 2 ਸਾਲਾਂ 'ਚ ਕੋਈ ਸਮੱਸਿਆ ਨਹੀਂ ਕੋਈ ਵੀ। ਕਈ ਵਾਰੀ ਐਂ ਹੁੰਦਾ ਨਾ, ਇੱਕ ਵਾਰੀ ਬੰਦਾ ਸਿਆਲਾਂ ਜਿਹਾਂ 'ਚ ਫੇਰ ਹਿੱਲ ਗਿਆ, ਫੇਰ ਥੋੜੇ ਟਾਈਮ ਬਾਅਦ ਠੀਕ ਹੋ ਗਿਆ, ਫੇਰ ਹਿੱਲ ਗਿਆ, ਕੋਈ ਪ੍ਰੋਬਲਮ ਨਹੀਂ ਆਈ, ਜਮਾਂ ਹੀ ਠੀਕ ਆ। ਬਾਕੀ ਤੁਸੀਂ ਥੋੜਾ ਜਿਹਾ ਆਪਦੇ ਆਪ 'ਚ ਦੇਖੋ ਕੀ ਕਰਨਾ, ਹੁਣ ਇਹ ਆਪਦੇ ਆਪ 'ਚ ਜ਼ਿੰਦਗੀ ਜਿਉਣ ਜੋਗਾ ਹੈਗਾ ਵਾ ਜੀ। ਬਾਕੀ ਮੰਗੂ ਦੀ ਤਸਵੀਰ ਅਸੀਂ ਸ਼ੇਅਰ ਕੀਤੀ ਹੋਈ ਹੈ ਜੀ, ਉਹ ਜ਼ਰੂਰ ਧਿਆਨ ਦਿਓ, ਜੇ ਕਿਸੇ ਵੀਰ ਨੇ ਉਹਨੂੰ ਪਛਾਣਦਾ ਤਾਂ ਸਾਨੂੰ ਜ਼ਰੂਰ ਦੱਸਿਓ, ਕਿਉਂਕਿ ਬੜੇ ਮਾਵਾਂ ਦੇ ਪੁੱਤ ਗੁਲਾਮ ਬਣਾ ਕੇ ਰੱਖਿਆ ਲੋਕਾਂ ਦੇ ਘਰਾਂ 'ਚ। ਆ ਮਨੋਜ ਆ ਜੀ, ਇਹ ਬੱਚਾ ਕਿਸੇ ਨੇ ਗੁੱਜਰਾਂ ਦੇ ਬਾੜੇ ਤੋਂ ਛੁਡਾ ਕੇ ਲੈ ਕੇ ਆਏ ਸੀ, ਗੁਲਾਮ ਬਣਾ ਕੇ ਰੱਖਿਆ ਸੀ, ਗੋਹਾ ਚਕਾਉਂਦੇ ਸੀ, ਕੁੱਟਦੇ ਮਾਰਦੇ ਸੀ। ਐਡਾ ਕੁ ਸੀਗਾ ਜਦੋਂ ਇਹ ਲੈ ਕੇ ਆਂਦਾ ਸੀ, ਇਹਨੂੰ ਇਹ ਵੀ ਨਹੀਂ ਪਤਾ ਇਹਦਾ ਨਾਂ ਕੀ ਆ, ਨਾਮ ਵੀ ਇਹਦਾ ਮਨੋਜ ਉਹਨਾਂ ਨੇ ਹੀ ਰੱਖਿਆ। ਇਹਦੇ ਸੁੰਨਤ ਹੋਈ ਹੋਈ ਆ, ਪਰ ਨਾਮ ਇਹਦਾ ਮਨੋਜ ਰੱਖਿਆ ਹੋਇਆ ਉਹਨਾਂ ਨੇ। ਹੁਣ ਇਹਨੂੰ ਇਹ ਨਹੀਂ ਪਤਾ ਵੀ ਇਹ ਕੌਣ ਆ, ਕਿੱਥੋਂ ਆ, ਇਹਦੇ ਮਾਂ ਪਿਓ ਕੌਣ ਆ, ਕੁਝ ਨਹੀਂ ਪਤਾ। ਅਸੀਂ ਕਿੰਨੀ ਵਾਰੀ ਵੀਡੀਓ ਪਾ ਲਈਆਂ, ਕੁਝ ਪਤਾ ਹੀ ਨਹੀਂ ਲੱਗ ਰਿਹਾ।
ਹੁਣ ਇਹ ਗੁੱਜਰਾਂ ਦੇ ਬਾੜੇ ਤੋਂ ਛੁਡਾਇਆ ਸੀ ਬੱਚਾ। ਹੁਣ ਇਹਨੂੰ ਕੀ ਪਤਾ ਇਹਦੇ ਮਾਂ-ਬਾਪ ਕਿੱਥੇ ਨੇ ਤੇ ਮਾਂ-ਬਾਪ ਨੂੰ ਕੀ ਪਤਾ ਵੀ ਸਾਡਾ ਪੁੱਤ ਕਿੱਥੇ ਆ। ਤੇ ਇਦਾਂ ਹੀ ਕਿਤੇ ਮੰਗੂ ਵੀ ਕਿਸੇ ਦੇ ਘਰੇ ਐਂ ਨਾ ਬੁੱਢਾ ਹੋ ਜਾਵੇ ਗੋਹਾ ਚੱਕਦਾ ਹੀ, ਧਿਆਨ ਦਿਓ ਥੋੜਾ ਜਿਹਾ। ਹੁਣ ਆਹ ਬਾਪੂ ਰਮੇਸ਼ ਚੰਦ ਸ਼ਰਮਾ ਜੀ, ਸਰਪੰਚ ਸਾਹਿਬ ਜੀ, ਇਹ ਵੀ ਆਪਣੇ ਘਰੋਂ 16 ਸਾਲ ਦੀ ਉਮਰ 'ਚ ਗੁੱਸੇ ਹੋ ਕੇ ਆਪਦੇ ਤਾਏ ਨਾਲ ਘਰੋਂ ਆਏ ਸੀ ਤੇ ਜਦੋਂ ਦੁਬਾਰਾ ਘਰ ਗਏ, ਘਰ ਲੱਭਿਆ ਜੀ, ਛੁਡਾ ਕੇ ਲੈ ਕੇ ਆਏ ਅਸੀਂ ਉੱਥੋਂ, ਤੇ ਉਦੋਂ ਇਹ 17 ਸਾਲਾਂ ਦੇ ਹੋ ਗਏ ਸੀ। ਤੁਸੀਂ ਸੋਚ ਕੇ ਦੇਖੋ ਵੀ 50 ਸਾਲ ਦੀ ਗੁਲਾਮੀ। ਤੇ ਘਰੇ ਜਦੋਂ ਗਏ, ਪਿੰਡ ਵਾਲੇ ਦੱਸਣ ਇਹਦੀ ਮਾਂ ਇਹਨੂੰ ਉਡੀਕਦੀ ਮਰ ਗਈ ਵੀ ਜੇ ਮੇਰਾ ਪੁੱਤ ਲੱਭ ਗਿਆ ਮੈਂ ਜਗਰਾਤਾ ਕਰਾਊਂ, ਸਾਰੇ ਪਿੰਡ ਨੂੰ ਭੋਜਨ ਕਰਾਊਂ, ਪਰ ਪੁੱਤ ਨਹੀਂ ਲੱਭਿਆ। ਪੁੱਤ ਬੁੜਾ ਹੋ ਗਿਆ, ਭਰਾ ਪਿੰਡ ਛੱਡ ਕੇ ਚਲਿਆ ਗਿਆ, ਮਿਲਿਆ ਹੀ ਨਹੀਂ, ਕਿੱਧਰ ਗਿਆ ਸਾਰਾ ਘਰ-ਬਾਰ। ਐਦਾਂ ਬਹੁਤ ਸਾਰੇ ਲੋਕ ਨੇ ਲਾਲਚੀ ਜਿਹੜੇ ਜ਼ਿੰਦਗੀਆਂ ਤਬਾਹ ਕਰਨ ਨੂੰ ਬੈਠੇ ਆ। ਇਹ ਬਾਪੂ ਗੁੰਗਾ ਵੀ ਆ ਤੇ ਬੋਲਾ ਵੀ ਆ। ਬਾਪੂ ਗੋਪਾਲ ਚੰਦ ਬਾਜੇ ਪਿੰਡ ਤੋਂ ਛਡਾਇਆ ਸੀ ਬਾਪੂ ਨੂੰ ਵੀ, ਬੋਹੜ ਸਿੰਘ ਬਰਾੜ ਦੇ ਘਰੇ, ਐਡਾ ਸਰਦਾਰ ਤਕੜਾ, ਤੇ ਉਹਨੇ ਇਹਨੂੰ ਬਚਪਨ ਤੋਂ ਹੀ ਕਿਤੋਂ ਲੈ ਕੇ ਆਇਆ ਸੀ, ਪਤਾ ਨਹੀਂ ਕਿੱਥੋਂ ਲਿਆਇਆ ਸੀ। ਇਹ ਤੋਂ ਗੋਹਾ ਚਕਾਉਣਾ, ਪੱਠੇ ਵਢਾਉਣੇ, ਕੰਮ ਕਰਾਉਣਾ ਸਾਰਾ, ਬਸ ਸਾਰਾ ਦਿਨ ਜਾਨਵਰਾਂ ਵਾਂਗੂ। ਹੱਥ ਵੱਢਿਆ ਗਿਆ ਜ਼ਿਮੀਂਦਾਰ ਦੇ ਘਰੇ ਕੰਮ ਕਰਦੇ ਦਾ, ਹੱਥ ਵੱਢੇ ਦਾ ਵੀ ਮੁਆਵਜ਼ਾ ਲੈ ਲਿਆ ਸਰਕਾਰ ਤੋਂ। ਕਾਗਜ਼ਾਂ 'ਚ ਆਧਾਰ ਕਾਰਡ ਤੇ ਆਪਦਾ ਕੇਅਰ ਆਫ ਲਿਖਾ ਕੇ ਆਪਦਾ ਹੀ ਬਣਾਇਆ ਹੋਇਆ ਸੀ ਵੀ ਜਿਹੜੇ ਇਹਦੇ ਬੈਨੀਫਿਟ ਨੇ ਉਹ ਅਸੀਂ ਆਪ ਲਵਾਂਗੇ। ਤੇ ਇਹਦਾ ਵੀ ਬਾਪੂ ਦਾ ਪਤਾ ਨਹੀਂ ਲੱਗਿਆ ਅਜੇ ਤੱਕ ਬਾਪੂ ਕੌਣ ਆ। ਤੇ ਕਿਤੇ ਐਂ ਨਾ ਮੰਗੂ ਦਾ ਵੀ ਆਪਾਂ 20 ਸਾਲਾਂ ਬਾਅਦ, 30 ਸਾਲਾਂ ਬਾਅਦ ਪਤਾ ਲੱਗੇ ਕਿਸੇ ਤਰੀਕੇ ਤੇ ਉਹਦੇ ਆਹ ਹਾਲਾਤ ਬਣੇ ਹੋਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।